ਉਹ ਪੁਰਾਣੇ ਲੋਕ ਕਹਿੰਦੇ ਵਾਕਈ ਭੋਲੇ ਹੁੰਦੇ ਸੀ, ਕਿਉਂਕਿ ਉਦੋਂ ਇੰਨਾ ਨਹੀਂ ਪਤਾ ਹੁੰਦਾ ਸੀ, ਨਾ ਜਹਾਜ਼ਾਂ ਚੜ੍ਹਦਾ ਸੀ ਕੋਈ, ਨਾ ਕੋਈ ਲੈਣਾ ਨਾ ਦੇਣਾ, ਨਾ ਅਮਰੀਕਾ ਦਾ ਹੁੰਦਾ ਸੀ, ਹਨਾ।
ਹਾਂਜੀ। ਸਹੀ ਗੱਲ।
ਉਹ ਰਾਜੇ ਨਾਲ ਰਿਹਾ ਬੰਦਾ ਸੀ, ਰਾਜੇ ਨਾਲ ਰਿਹਾ ਕਰਕੇ ਤੇ ਉਹ ਭਰਾਵਾ ਹੁਣ ਪਿੰਡਾਂ ਵਾਲੇ ਪੁੱਛਣ ਲੱਗ ਜਾਂਦੇ ਸੀਗੇ, ਬਾਬਾ ਕਹਿੰਦੇ ਰਾਜੇ ਕੋਲੇ ਜਹਾਜ਼ ਸੀ, ਲੋ ਉਹ ਕਹਿੰਦਾ ਆਪਾਂ ਚਲਾਇਆ।
ਹਾਂ। ਹਾਂ।
ਪਿੰਡਾਂ ਵਾਲੇ ਉਹ ਵੀ ਮੰਨ ਲੈ ਬਾਬਾ ਤੂੰ ਚਲਾਇਆ ਤੇ ਹੋਰ ਉਹਦਾ ਕੀ ਹੈ, ਕਹਿੰਦਾ ਇੱਕ ਗੇਰ ਹੈ, ਤਾਂ ਨੂੰ ਚੱਕਦੇ ਤਾਂ ਚੜਿਆ ਜਾਂਦਾ, ਥੱਲੇ ਨੂੰ ਨੱਪਦੇ ਥੱਲੇ ਨੂੰ ਤੁਰਿਆ ਹੁੰਦਾ।
ਹਾਂ। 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 ਹਾਂ।
ਤੇ ਉਹ ਕਹਿੰਦੇ ਜਦੋਂ ਗਾਂਹ ਨੂੰ ਕਹਿੰਦਾ ਗਾਂਹ ਨੂੰ ਕਰਦੇ ਗਾਂਹ ਨੂੰ ਭੱਜ ਲੈਂਦਾ, ਉਹਦਾ ਕੀ ਹੈ, ਇਹ ਕੀ ਗੇਰ ਹੁੰਦਾ ਉਹਦੇ।
ਹਾਂ। ਹਾਂ।
ਉਹ ਤਾਂ ਕਮਾਲ ਆ। ਜੇ ਬਾਬਾ ਕਹਿੰਦਾ ਉੱਤੇ ਖਰਾਬ ਹੋ ਜੇ, ਲਾ ਦੂਜਾ ਫੋਨ ਕਰਕੇ ਸੱਦ ਕੇ ਟੋਚਨ ਪਾ ਲੈਂਦੇ ਆ ਉਹ, ਉਹਦੀ ਉਹ ਵਿੱਚ ਸਿਸਟਮ ਹੁੰਦਾ, ਉਹਦੇ ਉੱਤੋਂ ਮੈਸੇਜ ਭੇਜਿਆ, ਦੂਜਾ ਜਹਾਜ਼ ਆਇਆ ਟੋਚਨ ਪਾਇਆ ਖਿੱਚ ਕੇ ਲਿਆਉਂਦਾ।
ਹਾਂ। ਹਾਂ।
ਉਹਨੇ ਯਾਰ ਬੜਾ ਜੁਗਾੜ ਆ ਯਾਰ ਬਾਬਾ, ਆਹੀ ਹੁੰਦਾ ਹੈ।
ਹਾਂ।
ਉਹ ਮਤਲਬ ਕਿ ਲੋਕ ਉਵੇਂ ਹੀ ਮੰਨ ਜਾਂਦੇ ਸੀ, ਹਾਂ ਯਾਰ ਬਾਬਾ ਕਮਾਲ ਆ ਯਾਰ ਤੇਰਾ, ਤੂੰ ਜਹਾਜ਼ ਚਲਾਇਆ ਹਨਾ। ਉਹ ਤਾਂ ਖੜਾ ਚਲਾ ਲਈਦਾ, ਕਹਿੰਦਾ ਉੱਥੇ ਰਾਜੇ ਕੋਲੇ ਵਾਧੂ ਆ ਤੇ ਕੀ ਹੈ।
ਹਾਂ।
ਜੋ ਵਿਹਲੇ ਹੁੰਦੇ ਰਾਜੇ ਨੂੰ ਕਹਿੰਦੇ ਚੱਲ ਗੇੜਾ ਮਾਰਿਆ ਉਹਨੇ, ਉਹ ਮਾਰਿਆ ਉਹ ਤਾਂ ਹੀ ਚੱਕਣਾ ਲੀਵਰ ਉਹਦੀ ਉੱਡ ਜਾਂਦਾ ਉਹ।
ਹਾਂ।
ਉਹ ਪਿੰਡਾਂ ਵਾਲੇ ਉਹਦੇ ਮਗਰੀ ਤੁਰੇ ਫਿਰਨ, ਜਥੇਦਾਰ ਮਗਰੀ ਬਾਬਾ ਜਹਾਜ਼ ਚਲਾਉਂਦਾ ਰਿਹਾ ਹੈ।
ਹਾਂ।
ਬਾਬਾ ਆਏ ਆ, ਬਾਬਾ ਕਹਿੰਦੇ ਫਿਰ ਰਾਜਾ ਅਮਰੀਕਾ ਜਾਂਦਾ ਸੀ, ਕਿ ਕਿਵੇਂ ਜਾਂਦਾ ਸੀ? ਅਗੇ ਉਦੋਂ ਸਮੁੰਦਰ, ਉਦੋਂ ਕਿਤੇ ਸਮੁੰਦਰ ਬਣੇ ਸੀ ਕਹਿੰਦਾ, ਇਹ ਹੁਣ ਦੀਆਂ ਗੱਲਾਂ ਸਮੁੰਦਰ ਸਮੁੰਦਰ, ਉਦੋਂ ਤਾਂ ਪੰਦਰਾਂ ਗੋਡੇ ਗੋਡੇ ਪਾਣੀ ਕਿਤੇ ਗਿੱਟੇ ਗਿੱਟੇ ਹੁੰਦਾ ਸੀ, ਤੁਰ ਕੇ ਲੰਘ ਜਾਂਦੇ ਸੀ।
ਹਾਂ।
ਉਦੋਂ ਕਿਹੜਾ, ਉਦੋਂ ਆਏ ਨਹੀਂ ਕੰਮ ਕਰਦੇ ਉਹਨਾਂ ਦਾ ਵੀ ਜਦੋਂ ਰਾਜਾ ਇੱਥੇ ਦਾ ਜਹਾਜ਼ ਤੇ ਫਿਰਦਾ, ਜਦੋਂ ਅਮਰੀਕਾ ਜਾਂਦਾ ਉਦੋਂ ਕਹਿੰਦਾ ਤੁਰ ਕੇ ਜਾਂਦਾ ਸੀ, ਗੋਡੇ ਗੋਡੇ ਦਾ ਪਾਣੀ ਸੀ।
ਹਾਂ।
ਕਿਉਂ ਜੇ ਉਹ ਦੁਬਾਰਾ ਪੁੱਛਦੇ, ਉਹ ਕਹਿੰਦਾ ਆਪਾਂ ਕਹਿ ਦੇਣਾ ਸੀ, ਤੇਲ ਨਹੀਂ ਇੰਨਾ ਪੂਰਾ ਆਉਂਦਾ ਬਈ, ਕਿੱਥੋਂ ਪਾਉਂਦੇ ਰਾਹ 'ਚ, ਨਾ ਪੈਟਰੋਲ ਪੰਪ ਤੇ ਤਾਰ ਸਕਦੇ ਉਹਨੂੰ, ਜਾਣ ਪਛਾਣ ਹੀ ਨਹੀਂ ਸੀ।
ਹੂੰ। ਹੂੰ।
ਲੋਕ ਉਵੇਂ ਹੀ ਮੰਨ ਜਾਂਦੇ, ਕਿਉਂਕਿ ਉਦੋਂ ਲੋਕ ਭੋਲੇ ਹੁੰਦੇ ਸੀ।
ਹੂੰ।
ਰਾਜੇ ਵੀ ਕਹਿੰਦੇ ਕੰਨਾਂ ਦੇ ਕੱਚੇ ਹੁੰਦੇ ਸੀ।
ਕੱਚੇ ਹੁੰਦੇ।
ਰਾਜੇ ਵੀ ਜੇ ਵਜ਼ੀਰ ਨੇ ਕਹਿ ਤਾ ਉਹੀ ਗੱਲ ਹਾਜ਼ਰ ਹੈ, ਮੰਨ ਜਾਣੀ ਆ ਉਹਨਾਂ ਨੇ, ਸਜ਼ਾ ਉਹੀ ਦੇ ਦਿੰਦੇ ਸੀ।
ਹਾਂਜੀ।
ਆ ਜਿਵੇਂ ਹੁਣ ਆਪਾਂ ਸੁਣਦੇ ਆ ਪੂਰਨ ਭਗਤ ਦੇ ਕਿੱਸੇ, ਤੇ ਰਾਣੀ ਮਗਰ ਲਾ ਕੇ ਹੱਥ ਪੈਰ ਵੱਢਤੇ ਸੀ ਹਨਾ।
ਹਾਂਜੀ।
ਵੇਖ ਲਾ ਯਾਰ, ਉਹ ਵੀ ਕਹਾਣੀਆਂ ਸੱਚੀਆਂ ਸੀਗੀਆਂ, ਕੀ ਕੁਛ ਹੋਇਆ। ਤੇ ਹੁਣ ਕਈ ਮੈਂ ਵੀਡੀਓ ਵੇਹਨਾ ਅੱਜ ਚੱਲ ਰਹੀਆਂ, ਕਈ ਕਹਿੰਦੇ ਜੀ ਜਿਹੜਾ ਇਹ ਆਪਣਾ ਨਿਸ਼ਾਨ ਹੈ ਖੰਡਾ, ਇਹ ਆਪਣਾ ਹੈ ਹੀ ਨਹੀਂ, ਇਹ ਤਾਂ ਅੰਗਰੇਜ਼ਾਂ ਦਾ ਲੋਗੋ ਹੈ।
ਹੂੰ। ਹੂੰ।
ਅਗੇ ਇਹ ਇਹ ਉਹ ਦਿਖਾਈ ਜਾਂਦਾ, ਉਹ ਫੌਜ ਦੇ ਲਾਇਆ ਸੀ ਅੰਗਰੇਜ਼ਾਂ ਨੇ ਖੰਡਾ, ਡੋਗਰਾ ਫੌਜ ਦੇ ਤਰਸੂਲ ਲਾਇਆ ਸੀ। ਮੈਂ ਕਿਹਾ ਫਿਰ ਹਿੰਦੂ ਧਰਮ ਤਾਂ ਕਹਿੰਦੇ ਬਹੁਤ ਪੁਰਾਣਾ ਹੈ,
ਹੂੰ।
ਮੁਸਲਮਾਨ ਧਰਮ ਤਾਂ ਬਹੁਤ ਪੁਰਾਣਾ ਹੈ, ਉਹਨਾਂ ਦਾ ਚੰਦ ਦਾ ਸੀਗਾ ਤੇ ਹਿੰਦੂਆਂ ਦਾ ਤਰਸੂਲ ਸੀਗਾ, ਉਹ ਗੋਰਿਆਂ ਨੇ ਕਾਹਤੋਂ ਲਾਤਾ ਫਿਰ?
ਬਹੁਤ। ਹੂੰ।
ਤਰਸੂਲ ਤਾਂ ਹਿੰਦੂਆਂ ਦਾ ਹੀ ਸੀ।
ਫਿਰ ਉਹ ਤਾਂ ਗੋਰਿਆਂ ਨੇ ਤਰਸੂਲ ਲਾਤਾ, ਮੁਸਲਮਾਨਾਂ ਦੇ ਚੰਦ ਲਾਤਾ ਤੇ ਆਪਣੇ ਖੰਡਾ ਲਾਤਾ। ਖੰਡਾ ਜੇ ਸਾਡੇ ਗੁਰੂ ਦਾ ਤਾਂ ਹੀ ਲਾਇਆ, ਸਿੱਖਾਂ ਦੀ ਫੌਜ ਦੀ ਨਿਸ਼ਾਨੀ ਸੀ ਯਾਰ, ਹਨਾ।
ਹਾਂਜੀ ਹਾਂਜੀ।
ਪਰ ਯਾਰ ਇਤਿਹਾਸ ਨੂੰ ਪਤਾ ਨਹੀਂ ਕਿਉਂ ਤੋੜ ਮਰੋੜ ਰਹੇ ਆ ਯਾਰ ਸਾਡੇ ਲੋਕ, ਪਤਾ ਨਹੀਂ ਕਿਉਂ ਕਿ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਨੂੰ ਦੂਰ ਕਰਨਾ ਜਾਂ ਕਿਉਂ, ਹਨਾ।
ਪੇਸ਼ ਹੀ ਉਵੇਂ ਕੀਤਾ ਜਾਂਦਾ ਜੀ।
ਯਾਰ ਸਾਡੇ ਗੁਰੂ ਦਾ ਲੋਗੋ ਆ ਯਾਰ ਖੰਡਾ, ਕਿਰਪਾਨ। ਹੁਣ ਤਾਂ ਅੱਜ ਕੱਲ੍ਹ ਮੰਡੀਰ ਲੜਨ ਨੂੰ ਚੱਕੀ ਫਿਰਦੀ ਆ।
ਬਿਲਕੁਲ ਜੀ।
ਸਾਡੇ ਨਾਲ ਬੰਦੇ ਉੱਠ ਕੇ ਲੜਨ ਇਹਦੇ ਨਾਲ ਹੀ ਸੀਗੇ,
ਸਾਡੇ ਨਾਲ ਉੱਠ ਕੇ ਜਾਣ ਵਾਲੇ ਪਿੰਡ।
ਜਿਉਣ ਵਾਲੇ ਟਾਈਮ ਬੰਨ ਲਿਆ ਲੜਾਈ 'ਚ। ਤੇ ਹੁਣ ਇਹਦਾ ਕਿਤੇ ਲੜੇ ਨਹੀਂ ਸੀ, ਇਹ ਉਹਦੇ ਮਗਰ ਲੱਗ ਗਏ ਵੀ ਇਹ ਦਲੇਰ ਆ, ਇਹ ਪਾਊ ਪੜਾਕੇ ਇਕੱਲਾ ਹੀ।
ਅੱਛਾ। ਹਾਂ। ਹੂੰ।
ਹੁਣ ਕਿਰਪਾਨ ਲਈ ਵੀ ਪੁਰਾਣੀ ਜਾ ਕੇ ਕੱਢ ਲਈ ਕਿਰਪਾਨ ਐ।
ਹਾਂ।
ਉਹਨੂੰ ਕਹਿੰਦਾ ਤੈਨੂੰ ਪਤਾ ਹੁਣ ਇਹ ਕੀ ਮੰਗਦੀ ਆ? ਉਹ ਕਹਿੰਦਾ ਹੈ। ਉਹ ਸੀ ਹੱਕ ਲੱਗਦਾ ਰੇਗਮਾਰ ਮੰਗਦੀ ਆ।
ਹਾਂ।
ਉਹ ਜਰ ਲੱਗੀ ਸੀ ਉਹਨੂੰ, ਕਹਿੰਦਾ ਰੇਗਮਾਰ ਮੰਗਦੀ ਆ, ਹੋਰ ਇਹ ਕੀ ਮੰਗਦੀ ਆ?
ਹਾਂ।
ਉਹਦੀ ਵਿੱਚ ਪਾਈ, ਕਹਿੰਦਾ ਅਸੀਂ ਭੱਜ ਲਏ।
ਹਾਂ।
ਕਹਿੰਦਾ ਉਹ ਕਹਿੰਦਾ ਹਲੋ, ਕਹਿੰਦਾ ਇਹ ਨਹੀਂ ਡਰਦਾ, ਕਹਿੰਦਾ ਚਲੋ ਭੱਜ ਚਲੋ। ਉਹ ਇੰਨੇ ਹੀ ਕੰਮ ਸੀ, ਕਹਿੰਦਾ ਮੈਂ ਤਾਂ ਡਰ ਜੂ, ਕਹਿੰਦਾ ਡਰੇ ਹੀ ਨਹੀਂ ਜਦੋਂ ਨਿਕਲ ਚੱਲੋ। ਇੱਕ ਸਾਡੇ ਨਾਲ ਹੁੰਦਾ ਸੀ ਐ, ਉਹ ਸਾਡੇ ਪਿੰਡ ਸੀ, ਸਾਡੇ ਪਿੰਡ ਦਾ ਦੋਹਤਾ ਸੀ।
ਹਾਂਜੀ
ਅਸੀਂ ਛੋਟੇ ਹੁੰਦੇ ਸੀ, ਉਹਨੇ ਸਾਈਕਲ ਤੇ ਆਉਣਾ ਏ, ਮਤਲਬ ਕਿਤੇ ਗੱਡੀ ਤੇ ਗੇੜਾ ਲਾਇਆ ਹੈ ਕਨੈਕਟਰੀ 'ਚ, ਉਹ ਮਤਲਬ ਡਰਾਈਵਰ ਦੀ ਫੀਲਿੰਗ ਲੈਣ ਲੱਗ ਗਿਆ। ਉਹਨੇ ਸਾਡੇ ਕੋਲੇ ਸਾਈਕਲ ਤੇ ਖੜੇ ਖੜੇ ਕਹਿਣਾ ਕੀ ਗਈ ਗੱਡੀ ਗੁਹਾਟੀ ਨੂੰ।
ਹਾਂ।
ਅਸੀਂ ਉਹਨੂੰ ਡਰਾਈਵਰ ਲੱਗ ਗਏ ਕਹਿਣ, ਉਹਨੇ ਐਵੇਂ ਛੱਡੀ ਜਾਣੀਆਂ।
ਹਾਂਜੀ
ਮੇਰਾ ਉਧਰਲੇ ਏਰੀਏ 'ਚ ਨਾ ਚੱਲਦਾ, ਬਦਮਾਸ਼ ਹੈ ਚੋਟੀ ਦਾ। ਮੈਂ ਮੈਂ ਲੱਤਾਂ ਭੰਤੀਆਂ ਫਲਾਨੇ ਦਾ, ਮੈਂ ਗਲ ਵੜਤਾ ਫਲਾਨੇ ਨੂੰ, ਮੈਂ ਐਂ ਕਰਤਾ।
ਹਾਂਜੀ।
ਮੈਂ ਕਿਹਾ ਯਾਰ ਇਹਨੂੰ ਦਬੱਲੋ, ਇਹਨੇ ਬਹੁਤ ਸਤਾਏ ਆ। ਅਸੀਂ ਮੋਗੇ ਲੈ ਗਏ ਉਹਨੂੰ।
ਹਾਂ।
ਮੋਗੇ ਸਾਡਾ ਹੁੰਦਾ ਸੀ ਭਰਾ ਲਾਜਾ, ਮੌਤ ਹੋ ਗਈ ਉਹਦੀ, ਐਕਸੀਡੈਂਟ ਹੋ ਗਿਆ ਸੀ।
ਅੱਛਾ।
ਉਹਨਾਂ ਦਾ ਲਾਜੇ ਦਾ ਘਰ ਆ ਥੱਲੇ ਤੇ ਉੱਪਰ, ਉੱਪਰ ਕੋਈ ਰਹਿੰਦਾ ਨਹੀਂ, ਅਸੀਂ ਹੀ ਪੈਂਦੇ ਸੀ। ਦੁਪਹਿਰਾ ਸੀਗਾ, ਡੈਡੀ ਉਹਦਾ ਡਾਕਟਰ ਹੈ, ਉਹ ਡਾਕਟਰ ਉਹਦਾ ਅੰਦਰ ਸੀ, ਦੂਜਾ ਭਰਾ ਕੰਮ ਤੇ ਸੀ, ਤੇ ਘਰ ਸੁੰਨਾ। ਹੌਲੀ ਕਿਤੇ ਕੇ ਗੇਟ ਖੋਲ ਕੇ ਸੀਗਾ ਐਂ ਕਰਕੇ ਅਸੀਂ ਤਾਂ ਚੜ ਗਏ। ਤੇ ਉਹ ਤਾਂ ਚੜ ਗਈ, ਉਹ ਕਹਿੰਦਾ ਗੱਲ ਕੀ ਹੈ? ਮੈਂ ਕਿਹਾ ਕਬਜ਼ੇ ਵਾਲਾ ਤਾਂ ਬਸ ਨੱਪਣਾ ਹੀ ਹੈ। ਉਹ ਕਹਿੰਦਾ ਪਹਿਲਾਂ ਦੱਸ ਦਿੰਦੇ ਯਾਰ, ਐਂ ਥੋੜੀ ਬੜੀ ਦਾ ਹੁੰਦਾ। ਮੈਂ ਕਿਹਾ ਅੱਜ ਤੂੰ ਨਾਲ ਕਰਕੇ ਤਾਂ ਬੜੇ ਆ, ਤੇਰੇ ਸਿਰ ਤੇ ਅੱਜ ਤੂੰ ਦਲੇਰ ਹੈ। ਉਦੋਂ ਨੂੰ ਸਾਡੇ ਕੋਲੇ ਆ ਗਿਆ ਬੰਦਾ, ਉਹਦੀ ਵੱਢੀ ਸੀ ਬਾਂਹ ਐਕਸੀਡੈਂਟ 'ਚ, ਡਰਾਈਵਰ ਹੀ ਸੀ ਉਹ ਵੀ। ਤੇ ਅਸੀਂ ਉਹਨੂੰ ਮਾਰਤੀ ਸੈਂਤ, ਆ ਜਾ, ਮੈਂ ਕਿਹਾ ਤੇਰਾ ਹੀ ਬਦਲਾ ਲੈਣਾ ਅੱਜ।
ਹੂੰ।
ਤੇ ਹੁਣ ਉੱਥੇ ਪਈਆਂ ਸੀ ਦੋ ਕਿਰਪਾਨਾਂ ਪਈਆਂ ਸੀ, ਡਾਂਗਾਂ ਜਿਹੀਆਂ ਪਈਆਂ ਸੀ, ਲਾਜੇ ਨੇ ਐਵੇਂ ਕੱਢ ਕੇ ਸਿੱਟਤੀਆਂ। ਕਹਿੰਦਾ ਬਾਈ ਨੂੰ ਚੰਗੀ ਫੜਾ ਦਿਓ, ਕਹਿੰਦਾ ਮੂਹਰੇ ਤਾਂ ਇਹੀ ਜਾਊ। ਮੈਂ ਕਿਹਾ ਆਪਾਂ ਤਾਂ ਅੱਗੇ ਮੂਹਰੇ ਜਾ ਕੇ ਵੇਖ ਹੀ ਲਿਆ, ਇਹਨੇ ਬਾਂਹ ਵਢਾ ਲਈ।
ਤੇ ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਇਹਦੀ ਬਾਂਹ ਵੱਢਤੀ ਯਾਰ, ਆਹ ਘਰ ਵਾਲਿਆਂ ਦਾ। ਮੈਂ ਕਿਹਾ ਇੱਕ ਥਾਂ ਉਧਰ ਨੱਪਣਾ ਆਪਾਂ। ਮੈਂ ਕਿਹਾ ਉਹਨਾਂ ਨੇ ਬਾਂਹ ਵੱਢੀ ਇਹਦੀ। ਮੈਂ ਕਿਹਾ ਭੈਣ ਇਹ ਮੂਹਰੇ ਸੀਗਾ, ਉਹਨਾਂ ਨੇ ਉਹਦੀ ਮਾਰੀ ਲਾ ਕੇ ਗੰਦੇ ਬਾਹਲੇ ਆ। ਮੈਂ ਕਿਹਾ ਲੜਨ ਵਾਲਾ ਸਾਡੇ ਚੋਂ ਕੋਈ ਵੀ ਨਹੀਂ ਸੀ ਉਦੋਂ, ਤੂੰ ਹੁੰਦਾ ਮੈਂ ਕਿਹਾ ਬਾਂਹ ਨਹੀਂ ਵੱਢੀ ਜਾਣੀ ਸੀ। ਉਹਦੀ ਬਾਂਹ ਵੱਲ ਵੇਖ ਕੇ ਡਰੀ ਜਾਵੇ। ਉਹਨਾਂ ਕਿਹਾ ਯਾਰ ਪੰਗੇ ਹੀ ਲੈ ਲੈ ਕੇ ਕਿ ਇਹਨਾਂ ਨੂੰ ਇਹ ਤਾਂ ਸੱਚੀ ਲੈ ਚੱਲੇ। ਤੇ ਅਗੇ ਮੈਂ ਕਿਹਾ ਵੀ ਗੱਲ ਸੁਣ ਲਓ, ਜਿਹਦਾ ਦਿਲ ਡਰਦਾ ਉਹ ਨਾ ਆਇਓ, ਚੰਗੇ ਚੰਗੇ ਬੰਦੇ ਹੀ ਆਇਓ, ਸਿਰ ਧੜ ਦੀ ਲਾਉਣੀ ਆ।
ਹੂੰ।
ਕਹਿੰਦਾ ਮੇਰਾ ਡਰਦਾ ਆਪ, ਤੇਰੇ ਸਿਰ ਤੇ ਤਾਂ ਮੈਂ ਕਿਹਾ ਲੜਾਈ ਐ, ਤੂੰ ਤਾਂ ਪੁਰਾਣਾ ਘਲਾਟੀਆ, ਤੂੰ ਬਦਮਾਸ਼। ਉਹ ਕਿੱਥੇ ਯਾਰ, ਮੈਂ ਤਾਂ ਊਂ ਗੱਪ ਮਾਰਦਾ ਹੁੰਦਾ। ਕਹਿੰਦਾ ਡਰ ਗਿਆ। ਕਹਿੰਦਾ ਇੱਥੋਂ ਵੀ ਨਿਕਲੋ ਯਾਰ, ਕੋਈ ਆ ਜਾਂਦਾ ਹੁੰਦਾ ਐਵੇਂ।
ਪੈਰਾਂ ਚੋਂ ਪੈਰਾਂ ਚੋਂ ਨਿਕਲ ਗਿਆ।
ਕਹਿੰਦਾ ਹਾਂ ਮੈਂ ਨਹੀਂ ਇੰਨੇ ਜੋਗਾ, ਕਹਿੰਦਾ ਤੁਸੀਂ ਨਿਕਲੋ ਇੱਥੋਂ, ਮੈਂ ਤਾਂ ਡਰੂ ਬੰਦਾ। ਉਹ ਕਹਿੰਦਾ ਬਸ, ਕਹਿੰਦਾ ਹਾਂ, ਕਹਿੰਦਾ ਬਹਿ ਜਾ, ਸਾਡਾ ਹੀ ਘਰ ਆ ਸਾਲਿਆ। ਕਹਿੰਦਾ ਉਦੋਂ ਤਾਂ ਐਵੇਂ ਬਾਂਝ ਤੇ ਟੰਗੀ ਫਿਰਦਾ ਸਾਰਿਆਂ ਨੂੰ।
ਕੋਈ ਨਹੀਂ।
ਸਾਡੇ ਕੋਲੇ ਵੀ ਹੈਗਾ ਪਰਚਾ, ਕੋਈ ਵੀ ਨਹੀਂ।
ਹਾਂ। ਹੂੰ।
ਉਹ ਵੀ ਬਹੁਤ ਧੁੱਕੀ ਕੱਢਦਾ। ਉਹ ਕਹੂਗਾ ਦੱਸਿਓ ਜੇ ਕੋਈ ਕੰਮ ਹੋਇਆ, ਜੇ ਕੋਈ ਏਰੀਏ 'ਚ ਬੁਲਾਵੇ ਮੇਰਾ ਨਾਂ ਲਿਓ, ਭੱਜੇ ਫਿਰਨਗੇ ਭੱਜੇ।
ਉਹ ਹੁੰਦੇ ਆ ਦੋ ਚਾਰ ਪਿੰਡਾਂ
ਹਾਂ, ਕਿਉਂਕਿ ਉਹ ਰਾਜਸਥਾਨੀ ਨੇ ਕਹਿਤਾ ਸੀ ਇੱਕ ਵਾਰੀ, ਰਾਜਸਥਾਨੀ ਡਰਿਆ ਫਿਰੇ, ਕਹਿੰਦਾ ਯਾਰ ਮੈਨੂੰ ਤਾਂ ਪੰਜਾਬ ਮੇਂ ਡਰ ਬਹੁਤ ਲੱਗਦਾ, ਗੈਂਗਸਟਰ ਬਹੁਤ ਹੈ। ਉਹਨੂੰ ਕਹਿੰਦਾ ਕਿਉਂ ਗੈਂਗਸਟਰ ਬੰਦੇ ਨਹੀਂ ਹੁੰਦੇ? ਉਹ ਕਹਿੰਦਾ ਨਹੀਂ ਯਾਰ ਮੇਰੇ ਕੋ ਡਰ ਲੱਗਦਾ ਹੈ। ਕਹਿੰਦਾ ਹੁਣ ਤੂੰ ਗੱਡੀ 'ਚ ਬੈਠਾ ਸੀ ਪੰਜਾਬ ਦੇ, ਤੈਨੂੰ ਕੋਈ ਡਰ? ਉਹ ਕਹਿੰਦਾ ਨਾ। ਤੈਨੂੰ ਕੋਈ ਮੇਰੇ ਤੋਂ ਖੌਫ ਆਉਂਦਾ ਹੋਵੇ? ਉਹ ਕਹਿੰਦਾ ਨਾ। ਕਹਿੰਦਾ ਹੁਣ ਤੂੰ ਗੈਂਗਸਟਰ ਦੇ ਨਾਲ ਬੈਠਾ, ਮੈਂ ਅਸੀਂ ਵੀ ਮਾਵਾਂ ਦੇ ਪੁੱਤ ਆ। ਕਹਿੰਦਾ ਕਾਨੂੰਨ ਤੋਂ ਸਤਾਏ ਵੇ ਬਣੇ ਆ, ਪਰਚਾ ਕੋਈ ਵੀ ਨਹੀਂ। ਮੈਂ ਉਹਦੇ ਵੱਲ ਝਾਕਾਂ, ਮੈਂ ਕਿਹਾ ਇਹ ਕਿਹੜੇ ਕਾਨੂੰਨ ਨੇ ਸਤਾਤਾ ਯਾਰ। ਉਹ ਆਦਤ ਹੁੰਦੀ ਹੈ, ਕਿਉਂਕਿ ਉਹ ਕੁੱਟ ਵੀ ਉਹੀ ਖਾਂਦੇ ਆ ਜਿਹੜਾ ਉਹੀ ਹੁੰਦਾ ਨਾ ਫੁਕਰਪੰਥੀ, ਜਿਹੜਾ ਕਰਨ ਵਾਲਾ ਉਹਦਾ ਨਿਕਲ ਜਾਂਦਾ ਹੁੰਦਾ, ਕੁੱਟ ਪੈਂਦੀ ਹੁੰਦੀ ਆ ਜਿਹੜੇ ਹਵਾ ਕਰਨ ਵਾਲੇ ਹੁੰਦੇ ਆ ਮਗਰ।
ਆ, ਗੱਲਾਂ ਕਰਨ ਦੀ ਆਦਤ।
ਠੀਕ ਹੈ, ਜਿਹੜਾ ਸ਼ੈਤਾਨ ਹੁੰਦਾ ਉਹ ਥੋੜੀ ਕੱਢਦਾ, ਭੋਲਾ ਬੰਦਾ ਮਾਰਿਆ ਜਾਂਦਾ। ਉਹ ਜਿਵੇਂ ਹੁਣ ਫੂਲੇ ਵਾਲੇ ਪੁਲ ਤੇ ਤੁਹਾਡੇ ਯਾਦ ਹੋਊਗਾ ਕਿਰਾ ਕੈਦੀ ਦੀ ਬਾਂਹ ਵੱਢਤੀ ਸੀ ਲਈ ਜਾਂਦੇ ਸੀ ਪੁਲਿਸ ਵਾਲੇ।
ਅੱਛਾ ਜੀ।
ਤੇ ਇੱਕ ਸਾਡੇ ਫੋਟੋ ਸਟੂਡੀਓ ਵਾਲਾ ਹੁੰਦਾ ਸੀਗਾ, ਉਹਨੂੰ ਆਦਤ ਹੁੰਦੀ ਸੀ, ਉਹਨੇ ਐਵੇਂ ਜੇ ਕੋਈ ਫੋਟੋ ਖਿਚਾਉਣ ਆ ਗਿਆ ਵੇਖਿਆ ਜੀ ਫੋਟੋ, ਹਲੋ ਅੱਛਾ ਲੱਤਾਂ ਤੋੜਨੀਆਂ, ਹਾਂ ਹਾਂ ਕੋਈ ਨੀ ਤੋੜਦਾ, ਉਹ ਖੜਦਾ ਮੈਂ ਫੋਟੋ ਖਿੱਚਦਾ ਬਾਅਦ ਚ ਕਰਦਾ ਗੱਲ। ਐਵੇਂ ਉਹ ਗਾਂਹ ਵਾਲੇ ਨੂੰ ਦੱਸਣਾ ਵੀ ਬਦਮਾਸ਼ ਵੀ ਆ ਅਸੀਂ, ਪ੍ਰਭਾਵ ਪਾਉਂਦਾ।
ਹੂੰ, ਪ੍ਰਭਾਵ ਪਾਉਂਦਾ।
ਉਹਦੇ ਕੋਲੇ ਖਬਰ ਆ ਗਈ ਵੀ ਬਾਂਹ ਵੱਢਤੀ ਬੰਦੇ ਦੀ ਫੂਲੇ ਵਾਲੇ ਪੁਲ ਤੇ। ਬੰਦਾ ਫੋਟੋ ਲਵਾਉਣ ਆਇਆ ਬੈਠਾ ਆਪਦੇ ਘਰ ਵਾਲੀ ਨਾਲ ਤੇ ਬੱਚੇ ਨਾਲ, ਤੇ ਉਧਰੋਂ ਉਹਨੂੰ ਪਤਾ ਲੱ- ਹਲੋ ਆ ਮੈਂ ਫੋਟੋ ਇਹਦੇ ਕੰਮ ਹੋ ਗਿਆ ਫੂਲੇ ਵਾਲੇ ਪੁਲ ਤੇ ਕਰਤਾ, ਨਾ ਨਾ ਵੜਤੀ ਬਾਂਹ ਪੁਲਿਸ ਉਹ ਭੱਜ ਗਏ ਸਭ, ਕਿਹੜਾ ਖੜਦਾ ਯਾਰ। ਮੈਂ ਹੁਣ ਦੁਕਾਨ ਤੇ ਆ ਗਿਆ ਤੇ ਤੂੰ ਫੋਨ ਕੱਟ ਤੇ ਸਮਝਿਆ ਕਰ। ਉਹ ਪੁਲਿਸ ਵਾਲਾ ਸੀ, ਉਹਨੇ ਐਸਐਚਓ ਨੂੰ ਜਾ ਕੇ ਦੱਸਤਾ, ਕਹਿੰਦਾ ਜਿਹੜਾ ਹੁਣੇ ਕਾਂਡ ਹੋਇਆ ਉਹ ਫੋਟੋ ਸਟੂਡੀਓ ਵਾਲੇ ਨੇ ਕਰਿਆ। ਕਹਿੰਦਾ ਉਹ ਦੱਸੀ ਜਾਂਦਾ ਸੀ ਫੋਨ ਤੇ। ਉਹਨਾਂ ਨੇ ਚੱਕ ਲਿਆਂਦਾ, ਚੱਕ ਕੇ ਲਿਆ ਕੇ ਖੋਲਤਾ ਕਿਤਾਬ ਵਾਂਗੂ, ਜੇ ਕੁਛ ਹੋਵੇ ਤਾਂ ਮੰਨੇ। ਉਧਰੋਂ ਪਿੰਡ ਵਾਲੇ ਆਏ, ਕਹਿੰਦੇ ਜੀ ਇਹਦਾ ਬੰਦਾ ਸ਼ਰੀਫ ਹੈ ਵੀ ਇਹ ਤਾਂ ਆਏ ਆ। ਉਹ ਕਹਿੰਦਾ ਲੈ ਜਾਓ ਲੈ ਜਾਓ, ਉਹਨੂੰ ਤਾਂ ਬਦਮਾਸ਼ਾਂ ਦੀ ਕਸਰ ਹੁੰਦੀ ਸੀ, ਕਹਿੰਦਾ ਕੱਢਤੀ, ਕਹਿੰਦਾ ਹੁਣ ਨਹੀਂ ਹੁੰਦੀ।
ਉਹ ਕਰ।
ਉਹ ਤਿੰਨ ਚਾਰ ਮਹੀਨੇ ਦੁਕਾਨ ਹੀ ਨਹੀਂ ਖੋਲੀ ਪਤੰਦਰ ਨੇ। ਉਹ ਕਹਿੰਦਾ ਯਾਰ ਪੰਗਾ ਹੀ ਲੈ ਲਿਆ ਸੀ ਹਨਾ।
ਵੀ ਇਹ ਤਾਂ ਐ ਵੀ ਗੋਲੀ ਨਿਹਾਲੇ ਵਾਲੇ ਚੱਲਦੀ ਆ, ਡਰੀ ਬੰਦਾ ਦਸ ਕਿਲੋਮੀਟਰ ਤੇ ਜਾਂਦਾ, ਤੜਕੇ ਉੱਠ ਕੇ ਪਜਾਮਾ ਧੋ ਕੇ ਕਹਿੰਦਾ ਮੈਂ ਚਲਾਈ ਸੀ। ਹੈਂ, ਉਹ ਬਹੁਤ ਸਿੰਘ ਵਾਲੇ ਏਜੰਟ ਨੇ ਕਿਹਾ ਨਿਹਾਲੇ ਵਾਲੇ ਗੋਲੀ ਚਲਾਈ, ਅਸੀਂ ਕੋਠੇ ਤੇ ਪਏ ਸੀ।
ਅੱਛਾ ਜੀ।
ਸਾਡਾ ਪਿੰਡ ਕੁੱਸਾ ਨਿਹਾਲ ਸਿੰਘ ਵਾਲੇ ਤੋਂ ਕਿੰਨੇ ਕਿਲੋਮੀਟਰ ਹੈ। ਉਹ ਟਿਕੀ ਰਾਤੋਂ ਗੋਲੀ ਚੱਲੀ ਜਦੋਂ, ਤੇ ਮੈਨੂੰ ਪਤਾ ਲੱਗਾ ਸੀ ਕੋਠੇ ਤੇ ਪਏ ਮੰਜਿਆਂ ਥੱਲੇ ਬਹਿ ਗਏ ਯਾਰ ਉਹ ਵੀ ਆਹ ਕੀ ਬਣ ਗਿਆ ਯਾਰ। ਉਦੋਂ ਬਹੁਤ ਨੁਕਸਾਨ ਹੁੰਦਾ ਸੀਗਾ, ਤੈਨੂੰ ਪਤਾ ਡਰ ਬੜਾ ਹੁੰਦਾ ਸੀ ਹਨਾ।
ਖੌਫ ਹੁੰਦਾ ਸੀ।
ਹਾਂ, ਇੱਕ ਆਹ ਕਾਲੇ ਕੱਸਿਆਂ ਵਾਲਿਆਂ ਦਾ ਦੌਰ ਸੀ ਜਿਹੜਾ, ਉਦੋਂ ਤਾਂ ਨਜ਼ਾਰਾ ਵਾਲਾ ਹੁੰਦਾ ਸੀ। ਉਹ ਤਾਂ ਇੱਕ ਲਲਕਰਾ ਮਾਰਦੇ ਕੋਠੇ ਤੇ ਪਿਆ, ਤੁਸੀਂ ਤਾਂ ਨਹੀਂ ਵੇਖਿਆ ਮਾਸਟਰ ਜੀ, ਉਹ ਦੌਰ ਅਸੀਂ ਦੇਖਿਆ।
ਹੂੰ ਹੂੰ।
ਮੈਂ ਕਹਿੰਦਾ ਯਾਰ ਇੱਕ ਲਲਕਰਾ ਮਾਰ ਦਿਓ, ਮੁੜ ਕੇ ਸਾਰੀ ਰਾਤ ਰੰਗਾ ਰੰਗ ਪ੍ਰੋਗਰਾਮ ਦੇਖੀ ਜਾਓ। ਤਿੰਨ ਗਲੀ ਜਾਏ ਲੰਘੇ ਡਾਂਗਾ ਲੈ ਕੇ, ਤਿੰਨ ਰਫਲ ਲੈ ਕੇ ਆਏ ਲੰਘੇ, ਇੱਧਰ ਦੀ ਗਿਆ ਫੜ ਲਓ, ਇੱਧਰ ਦੀ ਗਿਆ, ਇੱਕ ਦੂਜੇ ਮਗਰ ਹੀ ਭੱਜੇ ਫਿਰਦੇ ਸੀ।
ਅੱਛਾ ਜੀ।
ਇਹ ਤਾਂ ਸਾਡੇ ਤਾਏ ਦਾ ਮੁੰਡਾ ਸੀ, ਉਹ ਖੇਤ ਸੀਗਾ ਰਾਤ ਨੂੰ ਜਦੋਂ ਆ ਕਣਕਾਂ ਵੱਢਦੇ ਆ, ਮਸ਼ੀਨ ਲੱਗੀ ਵੀ ਆ ਸਾਹਮਣੇ, ਉਦੋਂ ਟਰੈਕਟਰ ਵਾਲੀਆਂ ਮਸ਼ੀਨਾਂ ਹੁੰਦੀਆਂ ਸੀ ਤੈਨੂੰ ਪਤਾ, ਮਗਰ ਬੋਰੀ ਲੈ ਕੇ ਵੀ ਚੱਲਣਾ ਪੈਂਦਾ ਸੀ ਹਨਾ, ਕੋਈ ਫਲੂਹਾ ਜਿਹਾ ਸੱਟ ਜਾਂਦੀ ਸੀ ਉਹ। ਤੇ ਉਹ ਨਾ ਕਿਤੇ ਐਂ ਲਾਈਟਾਂ ਸਾਹਮਣੇ ਹੋ ਗਿਆ ਕਿਤੇ ਕੰਜਰ ਦਾ, ਉੱਠ ਕੇ ਪਿਸ਼ਾਬ ਕਰਨ ਆਇਆ, ਪੈਗ ਲੱਗਿਆ ਸੀ, ਕਾਲੀ ਨੀਕਰ ਪਾਈ ਸੀ, ਲੀੜੇ ਲਾਏ ਵੇ ਸੀ, ਖੇਤ ਪਿਆ।
ਅੱਛਾ ਜੀ।
ਉਹਨਾਂ ਨੇ ਲਲਕਰਾ ਮਾਰਤਾ, ਕਹਿੰਦਾ ਕਾਲੇ ਕੱਛਿਆਂ ਵਾਲਾ ਓਏ। ਉਹ ਭੱਜ ਲਿਆ।
ਅੱਛਾ ਜੀ।
ਉਹਨੇ ਕਹਾ ਮੈਨੂੰ ਕਹਿੰਦੇ ਆ, ਜਦੋਂ ਮੋਟਰ ਵਾਲੇ ਨੂੰ ਭੱਜਿਆ, ਡਾਂਗਾ ਲੈ ਲਓ, ਡਾਂਗਾ ਲੈ ਲਓ, ਉਹਨੇ ਕਿਹਾ ਇੱਥੋਂ ਨਿਕਲ ਚੱਲ, ਇਹਨਾਂ ਨੇ ਵੇਖਣਾ ਨਹੀਂ। ਉਹ ਭੱਜ ਲਿਆ, ਲਾਲਾ ਲਾਲਾ ਹੁੰਦੀ, ਮਗਰ ਹੋਰ ਜਨਤਾ ਲੱਗ ਗਈ। ਉਹਦਾ ਨੇੜੇ ਲੁਹਾਰਾ ਪਿੰਡ ਸੀ ਸਾਡੇ ਨਾ, ਸਾਡੇ ਪਿੰਡ ਵਾਲੇ ਰਾਹ ਤੇ ਹੀ ਸੈਂਸੀਆਂ ਦੇ ਘਰ ਹੈ।
ਠੀਕ।
ਉਹ ਸੈਂਸੀਆਂ ਦੇ ਘਰੇ ਵੜ ਗਿਆ ਬਾਈ, ਠੀਕ ਆ। ਉਹਨੇ ਉਹਨਾਂ ਦੇ ਘਰੇ ਵੜ ਕੇ ਰੌਲਾ ਪਾਇਆ, ਮੂਹਰੋਂ ਸੈਂਸੀ ਡਾਂਗਾ ਚੱਕੀ ਖੜੇ ਵੀ ਕਾਲੇ ਕੱਛਿਆਂ ਵਾਲਾ ਆਉਂਦਾ। ਉਹ ਕਹਿੰਦਾ ਭਰਾਵੋ ਮੈਂ ਆ, ਮੈਂ ਕੁੱਸੇ ਨਾ ਫਲਾਨੇ ਦਾ ਮੁੰਡਾ, ਮੈਂ ਐਂ ਕਰਕੇ ਥੰਮਣ ਸਿਉਂ ਚੋਂ ਆ ਵੀ ਮੈਂ ਖੇਤੋਂ ਭਜਾ ਲਿਆ ਸਾਲਿਆਂ ਨੇ, ਮੈਂ ਆ ਯਾਰ ਖੇਤ ਪਿਆ ਸੀ। ਉਹਨਾਂ ਨੇ ਅੰਦਰ ਬਾੜ ਕੇ ਫੇਰ ਬਚਾਇਆ, ਫੇਰ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਪਿੰਡ ਦਾ ਮੁੰਡਾ ਤੁਹਾਡੇ ਮੋਟਰ ਦਾ ਗੁਆਂਢੀ ਆ, ਸਾਲੇ ਉਹੀ ਭਜਾਈ ਉਹਨੇ। ਉਹ ਕਹਿੰਦਾ ਭੱਜਣ ਵਾਲੀ ਕਿਹੜੀ ਗੱਲ ਸੀ, ਖੜ ਜਾਂਦਾ। ਉਹ ਕਹਿੰਦਾ ਵਾਹ ਤੁਹਾਡੇ ਹਨੇਰੇ 'ਚ ਤੁਸੀਂ ਲਾਣ ਦਿੱਤਾ। ਕਹਿੰਦਾ ਮੈਂ ਤਾਂ ਰੱਜਿਆ ਸੀ, ਮੇਰੀ ਤਾਂ ਸ਼ਰਾਬ ਲੈ ਗਈ। ਜਦੋਂ ਤੁਸੀਂ ਆਹ ਡਾਂਗਾ ਚੱਕ ਲਓ ਆ ਗਿਆ। ਉਦੋਂ ਨੱਕੇ ਬਹੁਤ ਕੁੱਟੇ ਗਏ।
ਇਹਨਾਂ ਨੱਕੇ ਬਹੁਤ।
ਮੈਂ ਤੇ ਮੇਰੇ ਤਾਏ ਦਾ ਮੁੰਡਾ ਬੱਸ ਤੋਂ ਆਉਂਦੇ ਹੁੰਦੇ ਸੀ ਹਨੇਰੇ ਹੋਏ, ਬੌਡਿਆਂ ਤੋਂ ਅਸੀਂ ਸਾਈਕਲ ਚੱਕਣਾ, ਉਹਨੇ ਸਾਲੇ ਨੇ ਮਗਰ ਲਲਕਰਾ ਮਾਰਤਾ, ਅਖੇ ਆ ਗਏ ਅਸੀਂ ਕਾਲੇ ਕੱਛਿਆਂ ਵਾਲੇ ਆ ਫਲਾਨਾ।
ਅੱਛਾ ਜੀ।
ਇੱਕ ਨੇ ਹੋਕਾ ਦਵਾਤਾ, ਕਹਿੰਦਾ ਕਾਲੇ ਕੱਛਿਆਂ ਵਾਲੇ ਸਾਈਕਲ ਤੇ ਗਏ ਆ ਗੁੱਸੇ ਨੂੰ। ਮੂਹਰਿਓਂ ਸਾਡੇ ਪਿੰਡ ਹੋਕਾ ਦਵਾਤਾ, ਅਸੀਂ ਵਿਚਾਲੇ। ਮੈਂ ਕਿਹਾ ਐਵੇਂ ਗਿੱਦੜ ਕੁੱਟ ਕਟਾ ਤੇ ਕੰਜਰ ਦਿਆ ਹੈਂ। ਮੈਂ ਕਿਹਾ ਉਧਰੋਂ ਮਗਰ ਆਉਂਦੀ ਲਾਲਾ ਲਾਲਾ ਹੁੰਦੀ।
ਹੂੰ।
ਗੱਲ ਕਰ ਸਾਡੇ ਕਰਮਾਂ ਨੂੰ, ਅਸੀਂ ਮੂਹਰਲਿਆਂ ਨਾਲ ਰਲ ਗਏ। ਜੋ ਸਾਡੇ ਪਿੰਡ ਵਾਲੇ ਨੇੜੇ ਆ ਗਏ, ਇੱਧਰ ਆ ਇੱਧਰ ਆ, ਉਦੋਂ ਬਸ ਆਈਂ ਹੁੰਦਾ ਜੀ, ਕਿੱਥੇ ਆ ਕਿਹੜਾ ਤੂੰ ਤਾਰੀ ਆ, ਮੈਂ ਆ ਜਾ ਆ ਜਾ, ਇੱਧਰ ਨੂੰ ਗਏ।
ਵਿੱਚ ਵੜ।
ਬਸ ਉਧਰ ਨੂੰ ਵੜ ਗਏ ਅਸੀਂ, ਆਪਦਾ ਸਾਈਕਲ ਲੈ ਕੇ ਨਾਲ ਹੀ ਤੁਰ ਪਏ।
ਤੇ ਉਹ ਪਿੰਡ 'ਚ ਵੜ ਕੇ ਪਤਾ ਨਹੀਂ ਕੀ ਦੱਸਿਆ ਕੀ ਨਹੀਂ, ਹਸਪਤਾਲ 'ਚ ਵੜ ਗਏ ਅਖੇ। ਸਾਰੇ ਪਿੰਡ ਨੇ ਹਸਪਤਾਲ ਨੂੰ ਘੇਰਾ ਪਾ ਲਿਆ। ਸਾਰੀ ਰਾਤ ਖੜੇ ਰਹੀ ਤਾਂ ਸੌਂ ਗਏ ਆ ਕੇ, ਸਾਨੂੰ ਤਾਂ ਪਤਾ ਸੀ ਵੀ ਅਸੀਂ ਆ, ਹੋਰ ਤਾਂ ਕੋਈ ਹੈ ਹੀ ਨਹੀਂ। ਸਾਰੀ ਰਾਤ ਹਸਪਤਾਲ ਦੇ ਆਲੇ ਦੁਆਲੇ ਖੜੇ ਰਹੇ। ਸਵੇਰੇ ਉੱਠ ਕੇ ਗੇਟ ਖੋਲ੍ਹਿਆ, ਰਾਤ ਨੂੰ ਗੇਟ ਵੀ ਨਹੀਂ ਖੋਲ੍ਹਿਆ ਹਸਪਤਾਲ ਦਾ। ਅਗੇ ਨਹੀਂ, ਉਹ ਤਿਲਕਣੇ ਹੁੰਦੇ ਹੱਥ ਚੋਂ ਨਿਕਲ ਜਾਂਦੇ ਆ, ਪਤਾ ਨਹੀਂ ਹੁੰਦਾ ਕੀ ਸੀ, ਅੱਗੋਂ ਤਿਲਕਣੇ ਹੁੰਦੇ ਹੱਥ ਚੋਂ ਨਿਕਲ ਜਾਂਦੇ ਆ। ਉਹ ਭਰਾਵਾ ਜੋ ਤੜਕੇ ਗੇਟ ਖੋਲ੍ਹੇ, ਅੰਦਰ ਨਹੀਂ ਵੀ ਬੜਾ ਤੇਜ਼ ਆ, ਦੇਖ ਲੈ ਫੇਰ ਵੀ ਨਿਕਲ ਗਿਆ। ਮੰਨਦੇ ਫੇਰ ਵੀ ਨਹੀਂ ਸੀ ਵੀ ਹੈ ਨਹੀਂ ਸੀ ਕੋਈ ਅੰਦਰ, ਕਹਿਣਾ ਵੀ ਇੰਨੇ ਘੇਰੇ ਚੋਂ ਵੀ ਨਿਕਲ ਗਿਆ, ਦੇਖ ਲਓ ਬੜਿਆ ਯਾਰ। ਆਹ ਕੰਮ ਹੁੰਦਾ ਸੀ ਉਦੋਂ, ਹੁੰਦਾ ਕੋਈ ਵੀ ਨਹੀਂ ਸੀ, ਠੀਕ ਹੈ।